ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਨਿੱਕਾ ਜਿਹਾ ਕਲਿੱਪ ਤੁਸੀਂ ਦੇਖ ਰਹੇ ਹੋ, ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਵਾਸ਼ਰੂਮ ਦੇ ਵਿੱਚ ਬਰੱਸ਼ ਨੂੰ ਛਿਪਕਲੀ ਕਿਸ ਤਰ੍ਹਾਂ ਉਸਦੇ ਬਰੱਸ਼ ਦੇ ਦੰਦਾਂ ਦੇ ਨੂੰ ਚਬਾ ਰਹੀ ਹੈ, ਤਾਂ ਹੋ ਜਾਓ ਸਾਵਧਾਨ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਤਾਂ ਕਈ ਵਾਰ ਆਪਾਂ ਧਿਆਨ ਨਹੀਂ ਦਿੰਦੇ, ਜੋ ਕਿ ਬਰੱਸ਼ ਰੱਖੇ ਹੁੰਦੇ ਹਨ ਵਾਸ਼ਰੂਮ ਦੇ ਵਿੱਚ, ਤਾਂ ਕਈ ਵਾਰ ਕਾਫੀ ਜ਼ਿਆਦਾ ਨੁਕਸਾਨ ਹੋਣ ਦਾ ਕਾਰਨ ਹੋ ਜਾਂਦਾ ਹੈ। ਜਿੱਦਾਂ ਕਿ ਛਿਪਕਲੀ ਬਰੱਸ਼ ਨੂੰ ਕਿਸ ਤਰ੍ਹਾਂ ਚਬਾ ਰਹੀ ਹੈ, ਤਾਂ ਮੌਕੇ ਦੀ ਬਣ ਗਈ ਵੀਡੀਓ, ਕਿਉਂਕਿ ਬਾਅਦ ਵਿੱਚ ਕੋਈ ਵੀ ਭਾਣਾ ਵਾਪਰ ਸਕਦਾ ਸੀ। ਤਾਂ ਕਦੇ ਵੀ ਬਹੁਤ ਹੀ ਜ਼ਿਆਦਾ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਆਪਾਂ ਧਿਆਨ ਨਹੀਂ ਦਿੰਦੇ ਅਤੇ ਬਰੱਸ਼ ਨੂੰ ਵਾਸ਼ਰੂਮ ਦੇ ਵਿੱਚ ਉੱਦਾਂ ਹੀ ਰੱਖ ਦਿੰਦੇ ਹਨ, ਕਿਉਂਕਿ ਛਿਪਕਲੀਆਂ ਕਾਫੀ ਜ਼ਿਆਦਾ ਫਿਰਦੀਆਂ ਹੁੰਦੀਆਂ ਹਨ, ਤਾਂ ਕੋਈ ਵੀ ਬਿਮਾਰੀ ਫੈਲ ਸਕਦੀ ਸੀ, ਕੁਝ ਵੀ ਨੁਕਸਾਨ ਹੋ ਸਕਦਾ ਸੀ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਦੋਸਤੋ, ਰੱਬ ਰਾਖਾ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ।